ਐ ਐ ਐਨਡੀਐਲ ਦੀ ਟੀਮ ਆਈ ਨਾਲ ਸਾਡੇ ਕੀ ਕੀ ਆਉਣਾ ਨਹੀਂ ਸਾਡੇ ਇਹ ਨਹੀਂ ਹੁਣ ਇਹਦੇ ਚੋਰੀ ਦਾ ਡਰਿਆ ਹੁਣ ਕੇ ਜਦੋਂ ਦੇਖੇ ਖਾਲੀ ਹੋ ਜਾਂਦੇ ਨਾ ਬੰਦੇ ਚੱਲ ਪਾਓ ਆਜੋ ਦੇਖ ਲਓ ਜੀ ਚੱਲੋ ਪਿਖਾ ਲਾਂਗੇ ਤੁਹਾਨੂੰ ਆਜੋ ਮਗਰ ਆਜੋ ਹਾਂਜੀ ਹਾਂਜੀ ਤੁਹਾਡੇ ਦਰਸ਼ਕਾਂ ਨੂੰ ਕੋਈ ਨਹੀਂ ਤਾਂ ਤੁਸੀਂ ਚੱਲ ਪਾਓ ਨਹੀਂ ਨਹੀਂ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਜੀ ਔਰਤ ਮੈਂ ਵੇਖੀ ਕੋਈ ਨਹੀਂ ਮਿੱਠੀ ਕੱਢ ਜੇ ਮੈਂ ਮੈਂ ਜਦੋਂ ਦਾ ਤੁਹਾਨੂੰ ਵੇਖਣ ਡਿਆ ਨਾ ਆਪਣੇ ਬੱਚਿਆਂ ਤੋਂ ਛੱਡਿਆ ਵੀ ਆਹ ਵੇਖੋ ਅੱਛਾ ਫੇਰ ਕੁਛ ਚੱਲ ਪੋ ਤਾਂ ਇਹ ਜ਼ਮਾਨੇ ਨੂੰ ਕੁਛ ਨਹੀਂ ਹੁੰਦਾ ਪਤਾ ਕੀ ਬੇਟਾ ਸਾਡੇ ਇੱਥੇ ਤੋਂ ਐ ਥੋੜਾ ਜਨਾ ਪਿੱਛੇ ਫਿਰ ਬਹੁਤ ਸਮਾਂ ਆਇਆ ਕਿਉਂ ਇੱਥੇ ਸੰਤਰੀ ਆ ਮਜੂਰੀ ਆ ਆਹ ਹੋਰ ਬੜੇ ਨੇ ਸਮਾਨ ਬਣਾਉਣ ਕੋਲ ਆ ਜਾਂਦੇ ਹੁੰਦੇ ਜਾਇਆ ਇਹਨੇ ਪਾਣੀ ਚੋਂ ਨਾ ਆਇਆ ਨਹੀਂ ਕੋਈ ਲੇਡੀ ਸਾਈਡ ਆ ਰਹੀ ਹੈ ਜੇ ਡੀਸ ਨੂੰ ਤਾਂ ਭੇਜ ਦੋ ਨਹੀਂ ਉਹਨਾਂ ਜਾਣਾ ਨਹੀਂ ਜੇ ਆਪਾਂ ਕਹਾਗੇ ਤਾਂ ਚੱਲ ਜਾਣਗੇ ਲੇਡੀਸ ਨੂੰ ਤਾਂ ਭੇਜ ਦਿਓ ਕਿੰਨੇ ਲੋਕ ਹੈਗੇ ਉੱਥੇ ਸਾਡੇ ਇੱਥੇ ਥੋੜੇ ਥੋੜੇ ਲੋਕ ਨੇ ਐਡਾ ਦੇਣਾ ਤੇ ਹੈਗੇ ਨਹੀਂ ਇਹ ਬਾਕੀ ਮੈਡਲ ਲੈ ਗਏ ਅਸੀਂ ਇਹਨਾਂ ਨੂੰ ਖੰਡ ਇਹ ਦੋ ਦੋ ਇੱਕ ਦੀ ਰਹਿ ਗਈ ਹੈ ਇੱਕ ਦੋ ਜੀ ਰੇਖੇ ਦੀ ਇੱਥੇ ਅੰਮ੍ਰਿਤ ਬਹੁਤ ਨਹੀਂ ਸਾਡਾ ਸਮਾਨ ਰਾਉਂ ਚੋਰੀ ਕਰਕੇ ਲੈ ਜਾ। ਇਹ ਲੋਕ ਪਾਣੀ ਆ ਜਾਏਗਾ ਪਾਣੀ ਹੈਗਾ ਕਿਸ ਚੀਜ਼ ਦੀ ਲੋੜ ਹੈ ਮੈਡੀਸਨ ਲੋੜ ਦੀ ਤਸਵੀਰ ਦੇਗੀ ਮੈਡੀਕਲ ਕਿੱਟ ਦੀ ਯਾਦ ਕਰਦੇ ਆ ਰੱਬ ਨੂੰ ਸਾਡਾ ਸਾਰਾ ਹੈਗਾ ਬਹੁਤ ਵਧੀਆ ਬਹੁਤ ਬਹੁਤ ਧੰਨਵਾਦ ਇਹ ਵੀ ਸਾਡਾ ਸਾਰਾ ਹੈਗਾ ਜੀ ਬਹੁਤ ਵਧੀਆ ਬਹੁਤ ਚੰਗਾ ਰਹਿੰਦੇ ਤੇ ਤੁਹਾਡੇ ਵਰਗੇ ਬੱਚੇ ਬਹੁਤ ਪਿਆਰਾ ਕੰਮ ਕਰਦੇ। ब थैंक यू अब मेरी मेरी बटहुल भी एक रिक्वेस्ट है कि कुछ चलपा कुछ नहीं होता तो है इसके साथ की फोर्स हैगी है ठीक नहीं होगा ये कोई ले जाओ बंदा रह दो साथ जाती लेडीज पीछे को दिक्कत नहीं आएगी लेडीज मेरे बेटी है पीछे थोड़ी दिक्कत आएगी पीछे पानी पूरी देने का बनती है नहीं है ढाई घंटे था उतर गया ਦੰਗਰਾਂ ਵਾਂਦੇ ਡੇਰੇ ਦੇ ਡੰਗਰ ਗਏ ਨਾ ਪੇਟਰ ਹਾਂ ਉਹਨਾਂ ਰਸ਼ੇਪਾਣੀ ਪੂਰੀ ਤਾੜੀ ਨਹੀਂ ਹੈਗੀ ਕਿੰਨੇ ਡੰਗਰ ਹੈਗੇ ਮੈਂ ਅੱਜ ਬੈਕਟਰੀ ਆਪਸੇ ਵੀ ਨਾਲ ਲੈ ਕੇ ਨਹੀਂ ਨਹੀਂ ਨਾਲ ਹੈਗੇ ਅਸੀਂ ਇੱਥੇ ਪੁਛਾ ਦਾਂਗੇ ਦੱਸ ਦੋ ਕਿੰਨੇ ਡੰਗਰ ਹੈਗੇ ਠੀਕ ਹੈ ਉਹਦੇ ਤਾਂ ਨਹੀਂ ਬੱਤੇ ਮੇਰਪਾਲ ਸਿੰਘ ਤੇ ਆਪਣਾ ਮੈਂ ਰਾਤੀ ਫੋਨ ਕੀਤਾ ਸੀ ਉਹਨਾਂ ਨੂੰ ਫੋਨ ਜਾਣ ਕੇ ਦੇਖਦਾ ਸੀ ਘੰਟੇ ਤੱਕ ਉਹਨਾਂ ਕੋਲਸਾ ਕੁਝ ਡੰਗਰ ਉੱਤੇ ਭੁੱਖੇ ਪਏ ਮੈਂ ਤਾਂ ਹੀ ਕਿਹਾ ਕੋਈ ਨਹੀਂ ਕੋਈ ਨਹੀਂ ਕਰਦਾਂਗੇ ਆ ਜਿੰਨੇ ਡੇਰੇ ਆ ਨਾ ਸਾਰੇ ਅੱਗੇ ਡੰਦਰ ਪਿੰਡ ਗਏ ਨੇ ਪਿੰਡ ਕਿਹਦੇ ਕੋਲ ਹੈ ਉਹ ਸਰ ਉਹ ਵੀ ਲੰਬੜਦਾਰ ਵਾ ਤੇ ਨਿਰਮਲ ਸਿੰਘ ਲੰਬੜਦਾਰ ਆਪਾਂ ਉੱਥੇ ਪਹੁੰਚਾ ਦੇਣੀ ਕੋਈ ਉੱਥੇ ਪਹੁੰਚਾ ਦਿਓ ਉਹਨਾਂ ਨੂੰ ਰਸਲਪਾਲੀ ਮੈਂਨ ਕੋਈ ਗੱਲ ਨਹੀਂ ਇੱਥੇ ਕਿਸੇ ਕੋਲ ਪਾਣੀ ਨਹੀਂ ਹੈ ਮੈਡੀਸਿਨ ਵੀ ਲੋੜ ਹੈ ਮੈਡੀਸਿਨ ਕਿਸੇ ਦੀ ਰੱਖ ਲਓ ਫਿਰ ਵੀ ਰੱਖ ਲਓ ਬਾਬਾ ਜੀ ਰੱਖ ਲਓ ਸਾਰੀਆਂ ਪਿੰਡ ਚਲੇ ਗਿਆ ਬਾਬਾ ਜੀ ਰੱਖ ਲਓ ਕਿਸੇ ਨੂੰ ਜ਼ਰੂਰਤ ਪੈ ਜੂਗੀ ਮੈਡੀ ਹਾਂ ਹਲੋ اڑے چوراں لاي اندي انا گھرو مين گھر چوراں لاي ਆਹੋ ਤੇ ਇਹੋ ਜੇ ਡੀਸੀ ਚਾਹੀਦੇ ਨੇ ਪੰਜਾਬ ਦੇ ਵਿੱਚ ਮੈਂ ਇਹ ਬੱਚਾ ਐਡੇ ਐਡੇ ਲੈਗ ਬੱਚੇ ਨੇ ਸਾਰੇ ਦਰਿਆਤ ਤੇ ਫੇਰੇ ਨੇ ਪਹਿਲੇ ਬੰਦੇ ਨੇ ਅਸੀਂ ਸਾਡੇ ਮੰਨ ਦੇ ਵਿੱਚ ਮੈਡੀਸਨ ਸਾਡੀ ਸਾਡੀ ਸਾਡੇ ਮੰਨ ਦੇ ਵਿੱਚ ਨਾ ਬੇਟਾ ਜੀ ਸਾਡੇ ਮੰਨ ਦੇ ਵਿੱਚ ਬਹੁਤ ਸਤਿਕਾਰੇ ਦਾ ਕਾਹਦਾ ਨੀ ਕਾਦੇ ਦੱਸਦੇ ਆ ਜੀ ਉਹ ਕੋਈ ਉਹ ਦੇ ਨਾਲ ਸਾਡੇ ਬੱਚੇ ਨੇ ਬਾਹਰ ਅਸੀਂ ਉਹ ਦੱਬਾ ਪਿਆ ਉਹ ਦੱਬਾ ਪਿਆ ਉਹ ਦੱਬਾ ਦਰਦੇ ਅਸੀਂ ਉਹ ਚੱਕ ਕੇ ਖੋਲੋ ਦੋ ਮਾਪੀ ਆਹੀ ਯਾਰ ਵੇਖਿਆ ਵੀ ਪਹਿਲੀ ਵਾਰ ਆਪਸਰ ਸਾਡੇ ਸਾਨੂੰ ਆ ਜਾਣ ਕਿ ਤੇ ਪੁੱਛਣ ਦੇ ਐ